ਬਿਲਾਵਲ ਮਹੱਲਾ ਤੀਜਾ। ਗੁਰਮੁਖ ਪ੍ਰੀਤ ਜਿਸਨੂੰ ਆਪੇ ਲਾਏ,
ਜਿਨ੍ਹਾਂ ਨੂੰ ਗੁਰਮੁਖਾਂ ਦੀ ਸੰਗਤ ਦੁਆਰਾ ਭਾਈ ਆਪ ਵਾਹਿਗੁਰੂ ਪ੍ਰੀਤੀ ਲਾ ਦੇਵੇ,
ਤਿਤ ਘਰ ਬਿਲਾਵਲ ਗੁਰ ਸ਼ਬਦ ਸੁਹਾਏ।
ਉਹਨਾਂ ਦੇ ਘਰ 'ਚ ਬਿਲਾਵਲ ਰਾਗ ਦੇ ਕਥਨ ਦੁਆਰਾ ਕਹਿੰਦੇ ਬਿਲਾਵਲ ਆਨੰਦ ਹੈ। ਉਹਦੇ ਗੁਰੂ ਸਾਹਿਬ ਦੇ ਸ਼ਬਦ ਕਰਕੇ ਜਿਹੜੇ ਜੀਵਨ ਸੋਭਨੀਕ ਹੋਏ ਹਨ।
ਮੰਗਲ ਨਾਰੀ ਗਾਵੈ ਆਏ,
ਜਿਨ੍ਹਾਂ ਦੇ ਘਰ 'ਚ ਬਿਲਾਵਲ ਆਨੰਦ ਹੁੰਦਾ, ਉੱਥੇ ਮੰਗਲਾਚਾਰ ਗਾਉਂਦੀਆਂ ਇਸਤਰੀਆਂ। ਐਵੇਂ ਜਿਨ੍ਹਾਂ ਦੇ ਘਰ 'ਚ ਆਨੰਦ ਆ ਵਾਹਿਗੁਰੂ ਦਾ, ਉਹਨਾਂ ਦੇ ਨਾਰੀ ਜਗਿਆਸੂ ਰੂਪ ਪਰਮੇਸ਼ਰ ਦਾ ਮੰਗਲ ਜਸ ਗਾਉਂਦੇ ਆ। ਅਧਿਕਾਰੀ ਬਣ ਉਹਨਾਂ ਦੇ ਬਣ ਬਣ ਕੇ ਮਹਾਤਮਾ ਦੇ ਤਤਵੇਤਿਆਂ ਦੇ ਮੰਗਲਾਚਾਰ ਗਾਉਂਦੇ, ਪਰਮੇਸ਼ਰ ਦਾ ਜਸ ਗਾਉਂਦੇ ਹਨ ਇਸਤਰੀ ਪੁਰਸ਼।
ਮਿਲ ਪ੍ਰੀਤਮ ਸਦਾ ਸੁਖ ਪਾਏ।
ਉਹ ਪ੍ਰੀਤਮ ਅਕਾਲ ਪੁਰਖ ਗੁਰਾਂ ਨਾਲ ਮਿਲ ਕਰਕੇ ਸਦਾ ਸੁਖ ਸਰੂਪ ਨੂੰ ਪਾਉਂਦੇ ਹਨ।
ਹਉ ਤਿਨ ਹਉ ਤਿਨ ਬਲਿਹਾਰੈ ਜਿਨ ਹਰ ਮਨ ਵਸਾਏ।
ਅਸੀਂ ਉਹਨਾਂ ਪਿਆਰਿਆਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ ਜੋ ਪਰਮੇਸ਼ਰ ਦੇ ਨਾਮ ਨੂੰ ਸਰਵਣ ਕਰਕੇ ਫਿਰ ਮੰਨਣ ਕਰਕੇ ਮਨ 'ਚ ਵਸਾਉਂਦੇ ਹਨ, ਅਧਿਆਸਨ ਕਰਦੇ ਹਨ।
ਹਉ ਤਿਨ ਬਲਿਹਾਰੈ ਜਿਨ ਹਰ ਮਨ ਵਸਾਏ।
ਜਿਨ੍ਹਾਂ ਨੇ ਹਰੀ ਨੂੰ ਮਨ ਦੇ 'ਚ ਵਸ ਆਪ ਸਾਰਿਆਂ ਦੇ ਜਿੰਨਾ ਹੈਗਾ।
ਇਧਰ ਵੀ ਜਿੰਨੇ
ਅੱਛਾ, ਜਿੰਨਾ ਇੱਥੇ ਜਿੰਨੀ ਹੈ ਭਾਈ ਰਹਿਣ ਦੇ ਕੋਈ।
ਹਾਂ ਜਿੰਨੀ ਠੀਕ। ਹਉ ਤਿਨ ਬਲਿਹਾਰੈ ਜਿਨ ਹਰ ਮਨ ਵਸਾਏ।
ਜਿਨ੍ਹਾਂ ਨੇ ਹਰੀ ਦੇ ਨਾਮ ਨੂੰ ਮਨ 'ਚ ਵਸਾਇਆ, ਉਹਨਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ। ਜਿਨ੍ਹਾਂ ਤੁਹਾਡੇ ਤੁਹਾਡੇ ਚੇਤੇ ਕਰੋ, ਫਿਰ ਵੇਖ ਲਓ ਕਿਤੇ ਬੀੜ।
ਹਉ ਤਿਨ ਬਲਿਹਾਰੈ ਜਿਨ ਹਰ ਮਨ ਵਸਾਏ।
ਅਸੀਂ ਉਹਨਾਂ ਤੋਂ ਬਲਿਹਾਰ ਜਾਈਏ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਂ ਨੂੰ ਜਿਨ੍ਹਾਂ ਹਰ ਮਨ ਵਸਾਏ, ਜਿਨ੍ਹਾਂ ਦੇ ਹਰੀ ਨੂੰ ਮਨ 'ਚ ਵਸਾ ਦਿੱਤਾ ਹੈ ਆਪਦਾ ਨਾਮ।
ਹਰ ਜਨ ਕਉ ਮਿਲਿਆ ਸੁਖ ਪਾਈਐ,
ਜੋ ਹਰੀ ਦੇ ਜਨ ਹੈ ਉਹਨਾਂ ਦੇ ਨਾਲ ਮਿਲ ਕਰਕੇ ਸੁਖ ਸਰੂਪ ਨੂੰ ਪਾਈਦਾ ਹੈ।
ਹਰ ਗੁਣ ਗਾਵੈ ਸਹਿਜ ਸੁਭਾਏ।
ਹਰੀ ਦੇ ਗੁਣਾਂ ਨੂੰ ਸ਼ਾਂਤੀ ਸੁਭਾਅ ਧਾਰ ਕੇ ਗਾਉਂਦੇ ਹਨ ਉਹ ਗੁਰਮੁਖ।
ਰਹਾਉ ਸਦਾ ਰੰਗ ਰਾਤੇ ਤੇਰੇ ਚਾਏ,
ਸਦਾ ਉਹ ਪ੍ਰੇਮ ਰੰਗ ਚ ਰਤੇ ਹੈ ਮਹਾਰਾਜ, ਤੇਰੇ ਚਾਅ ਉਤਸ਼ਾਹ ਦੇ ਵਿੱਚ ਰਹਿੰਦੇ ਹਨ, ਸਦਾ ਆਨੰਦ ਵਿੱਚ ਰੰਗੇ ਹੋਏ ਤੇਰੇ ਚਾਅ ਪਿਆਰ 'ਚ ਰਹਿੰਦੇ ਹਨ।
ਹਰ ਜੀਉ ਆਪ ਵਸੈ ਮਨ ਆਏ।
ਉਹਨਾਂ ਦੇ ਹੇ ਪਰਮੇਸ਼ਰ ਅਕਾਲ ਪੁਰਖ ਜੀ ਆਪ ਮਨ ਚ ਆ ਕੇ ਵਸ ਜਾਂਦੇ, ਉਹਨਾਂ ਦੇ ਅਸੀਂ ਕਿਰਪਾ ਕਰਦੇ ਹੋ।
ਆਪੇ ਸੋਭਾ ਸਦ ਹੀ ਪਾਏ।
ਉਹ ਆਪਣੇ ਸਰੂਪ ਦੇ ਪ੍ਰਾਪਤੀ ਰੂਪ ਭਗਤੀ ਦੀ ਸੋਭਾ ਸਦਾ ਪਾਉਂਦੇ ਹਨ ਲੋਕ ਪਰਲੋਕ ਵਿੱਚ।
ਗੁਰਮੁਖ ਮੇਲ ਗੁਰਮੁਖ ਮੇਲੈ ਮੇਲ ਮਿਲਾਏ,
ਜਿਨ੍ਹਾਂ ਨੂੰ ਗੁਰਮੁਖਾਂ ਦੀ ਸੰਗਤ 'ਚ ਮੇਲ ਦਿੰਦਾ ਹੈ, ਉਹਨਾਂ ਨੂੰ ਸਤਿਗੁਰੂ ਆਪ ਦੇ ਮੇਲ 'ਚ ਮੇਲ ਲੈਂਦਾ। ਜਿਨ੍ਹਾਂ ਨੂੰ ਆਪ ਦੇ ਨਾਮ ਦੇ ਮੇਲ 'ਚ ਮੇਲ ਲੈਂਦਾ, ਉਹਨੂੰ ਆਪ ਦੇ ਸਰੂਪ ਦੇ ਮੇਲ 'ਚ ਮਿਲਾ ਲੈਂਦਾ ਹੈ।
ਗੁਰਮੁਖ ਰਾਤੇ ਸ਼ਬਦ ਰੰਗਾਏ।
ਗੁਰਮੁਖ ਤਾਂ ਰੰਗੇ ਹੋਏ ਆ ਆਪ ਤੇ ਹੋਰਨਾਂ ਨੂੰ ਸ਼ਬਦ ਦੁਆਰਾ ਚਿੱਤਾਂ ਨੂੰ ਰੰਗਾ ਦਿੰਦੇ ਆ ਨਾਮ ਵਿੱਚ ਪ੍ਰੇਮ 'ਚ।
ਨਿਜ ਘਰ ਵਾਸਾ ਹਰ ਗੁਣ ਗਾਏ।
ਉਹਨਾਂ ਦਾ ਸਰੂਪ ਰੂਪੀ ਤੁਰੀਆ ਘਰ 'ਚ ਵਾਸਾ ਹੋ ਜਾਂਦਾ ਜੋ ਮਹਾਰਾਜ ਦੇ ਗੁਣਾਂ ਨੂੰ ਗਾਉਂਦੇ ਹਨ।
ਰੰਗ ਚਲੂਲੈ ਹਰ ਰਸ ਭਾਏ।
ਜਿਹੜੇ ਚਲੂਲੇ ਗਾੜ੍ਹੇ ਪ੍ਰੇਮ ਰੰਗ 'ਚ ਰੰਗੇ ਹੈ, ਉਹ ਹਰੀ ਦੇ ਰਸ ਆਨੰਦ ਨੂੰ ਭਾਉਂਦੇ, ਭਾਵ ਪ੍ਰਕਾਸ਼ ਹੁੰਦਾ, ਉਹ ਭਾਉਂਦੇ ਹਰੀ ਨੂੰ ਰਸ ਵਾਲੇ।
ਇਹੋ ਰੰਗ ਕਦੇ ਨਾ ਉਤਰੈ ਸਾਚ ਸਮਾਏ।
ਉਹਨਾਂ ਦਾ ਇਹ ਰੰਗ ਪ੍ਰੇਮ ਕਦੇ ਲਹਿੰਦਾ ਨਹੀਂ। ਸਾਧ ਸੰਗਤ ਜੀ, ਮੈਕੀ ਰੰਗ ਦੀ ਨਿਆਈ ਸੱਚ ਸਰੂਪ 'ਚ ਸਮਾ ਜਾਂਦੇ ਹਨ।
ਅੰਤਰ ਸ਼ਬਦ ਮਿਟਿਆ ਅਗਿਆਨ ਅੰਧੇਰਾ।
ਜਿਨ੍ਹਾਂ ਦੇ ਅੰਦਰ ਸ਼ਬਦ ਦਾ ਪ੍ਰਕਾਸ਼ ਹੋਇਆ, ਹਰ ਵਕਤ Simran ਹੋਇਆ, ਉਹਨਾਂ ਦੇ ਅੰਦਰੋਂ ਅਗਿਆਨ ਦਾ ਹਨੇਰਾ ਸੱਚੇ ਪਾਤਸ਼ਾਹ ਦੇ ਨਾਮ ਦੇ ਅਭਿਆਸ ਕਰਕੇ ਮੇਟ ਦਿੱਤਾ ਹੈ। ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੇ ਭਰਮ ਅੰਧੇਰਾ।
ਸਤਿਗੁਰ ਗਿਆਨ ਮਿਲਿਆ ਪ੍ਰੀਤਮ ਮੇਰਾ।
ਸਤਿਗੁਰਾਂ ਦੇ ਗਿਆਨ ਕਰਕੇ ਮੇਰਾ ਪ੍ਰੀਤਮ ਅਕਾਲ ਪੁਰਖ ਉਹਨਾਂ ਨੂੰ ਮਿਲ ਗਿਆ ਹੈ।
ਜੋ ਸੱਚ ਰਾਤੇ ਤਿਨ ਬਹੁੜ ਨਾ ਫੇਰਾ।
ਜਿਹੜੇ ਸੱਚੇ ਨਾਮ 'ਚ ਰੰਗੇ, ਉਹਨਾਂ ਦਾ ਭਾਈ ਚੁਰਾਸੀ 'ਚ ਫੇਰ ਫੇਰਾ ਨਹੀਂ ਹੋਵੇਗਾ, ਮੁਕਤ ਹੋ ਜਾਣਗੇ।
ਨਾਨਕ ਨਾਮ ਦ੍ਰਿੜਾਏ ਪੂਰਾ ਗੁਰ ਮੇਰਾ।
ਸ੍ਰੀ ਗੁਰੂ ਅਮਰਦਾਸ ਜੀ ਕਹਿੰਦੇ, ਮੇਰੇ ਪੂਰਨ ਸਤਿਗੁਰੂ ਨਾਨਕ ਦੇਵ ਗੁਰੂ ਅੰਗਦ ਸਾਹਿਬ ਦਾ ਭਾਈ ਨਾਮ ਹੀ ਦ੍ਰਿੜਾਉਂਦੇ ਹੈ। ਜਿਹੜੇ ਦ੍ਰਿੜ ਕਰ ਲੈਂਦੇ ਉਹ ਪੂਰਨ ਹੋ ਜਾਂਦੇ ਹਨ।
ਬਿਲਾਵਲ ਮਹੱਲਾ ਤੀਜਾ। ਪੂਰੇ ਗੁਰ ਤੇ ਵਡਿਆਈ ਪਾਈ।
ਇਹ ਭਾਈ ਦੇਖੋ, ਪੂਰਨ ਗੁਰੂ ਨਾਨਕ ਸਾਹਿਬ ਤੋਂ, ਸ੍ਰੀ ਗੁਰੂ ਅੰਗਦ ਸਾਹਿਬ ਤੋਂ ਅੰਮ੍ਰਿਤ ਨਾਮ ਦੀ ਵਡਿਆਈ ਪ੍ਰਾਪਤ ਕੀਤੀ ਹੈ।
ਅਚਿੰਤ ਨਾਮ ਵਸਿਆ ਮਨ ਆਈ।
ਸਾਰੀਆਂ ਚਿੰਤਾ ਤੋਂ ਰਹਿਤ ਕਰਨ ਵਾਲਾ ਅਚਨਚੇਤ ਅਕਸ ਮਾਤਰੀ, ਜਿਵੇਂ ਸੂਰਜ ਚੜ੍ਹ ਜਾਂਦਾ ਝੱਟ ਹਨੇਰਾ ਚੱਕਿਆ ਜਾਂਦਾ, ਐ ਸਾਰੀਆਂ ਚਿੰਤਾ ਮਿਟਣ ਵਾਲਾ ਨਾਮ ਅਚਿੰਤ ਕਰਨ ਵਾਲਾ ਸਾਡੇ ਮਨ ਚ ਆ ਕੇ ਵਸ ਗਿਆ ਹੈ।
ਹਉ ਮੈਂ ਮਾਇਆ ਸ਼ਬਦ ਜਲਾਈ।
ਸ਼ਬਦ ਦੀ ਕਮਾਈ ਕਰਕੇ ਜਿਹੜੀ ਹਉਮੈ ਸੀ ਮਾਇਆ ਦੀ, ਜਿਹੜੀ ਹਉਮੈ ਸੀ ਤੇ ਮਾਇਆ ਸੀ, ਇਹ ਸ਼ਬਦ ਕਰਕੇ ਜਾਲਤੀ ਮੇਟ ਦਿੱਤੀ ਹੈ।
ਦਰ ਸਾਚੈ ਗੁਰ ਤੇ ਸੋਭਾ ਪਾਈ।
ਦਰ ਗਿਆਨ ਸੱਚੇ ਵਿੱਚ ਸਥਿਤ ਹੋ ਗਏ, ਗੁਰਾਂ ਤੋਂ ਸੋਭਾ ਭਗਤੀ ਜਦੋਂ ਪ੍ਰਾਪਤ ਕੀਤੀ, ਦਰ ਅੰਦਰੇ ਸੱਚਾ ਸਰੂਪ ਹੈ, ਉਸ ਗੁਰਾਂ ਤੋਂ ਸੋਭਾ ਪਾ ਲਈ ਉਸ ਸਰੂਪ ਦੀ ਪ੍ਰਾਪਤੀ ਦੀ।
ਜਗਦੀਸ਼ ਸੇਵੋ ਮੈਂ ਅਵਰ ਨਾ ਕਾਜਾ।
ਅਸੀਂ ਤਾਂ ਭਾਈ ਹੁਣ ਜਗਤੀਸ਼ਵਰ ਪਰਮੇਸ਼ਰ ਦਾ ਸੇਵਨ ਭਜਨ ਕਰਦੇ ਹਾਂ, ਅਸੀਂ ਤਾਂ ਮੈਂ ਵਾਲੇ ਹੋਰ ਕੋਈ ਕੰਮ ਕਰਦੇ ਨਹੀਂ, ਸਾਡਾ ਕੋਈ ਕੰਮ ਨਹੀਂ ਰਿਹਾ ਕਿਸੇ ਪ੍ਰਕਾਰ ਦਾ ਵਰਨ ਵਾਲਾ।
ਅਨਦਿਨ ਆਨੰਦ ਹੋਵੈ ਮਨ ਮੇਰੈ।
ਸਾਡੇ ਮਨ 'ਚ ਰਾਤ ਨੇ ਆਨੰਦ ਪ੍ਰਾਪਤ ਹੁੰਦਾ ਹੈ।
ਗੁਰਮੁਖ ਮੰਗੋ ਤੇਰਾ ਨਾਮ ਨਿਵਾਜਾ।
ਗੁਰਮੁਖਾਂ ਦੀ ਸੰਗਤ ਦੁਆਰਾ ਮੰਗਦੇ ਹਾਂ, ਮਹਾਰਾਜ ਤੇਰਾ ਨਾਮ ਹੀ ਨਿਵਾਜਾ ਪਾਲਣ ਵਾਲਾ ਹੈ, ਵਡਿਆਉਣ ਵਾਲਾ ਹੈ।
ਰਹਾਉ ਮਨ ਕੀ ਪ੍ਰਤੀਤ ਮਨ ਤੇ ਪਾਈ।
ਅਸੁੱਧ ਮਨ ਜਿਹੜਾ ਸੀ ਇਹਨੂੰ ਭਰੋਸਾ ਨਹੀਂ ਸੀ ਆਉਂਦਾ। ਜਦੋਂ ਗੁਰੂ ਸਾਹਿਬ ਦਾ ਮਨ ਮੰਤਰ ਮੰਨਣ ਕੀਤਾ, ਗੁਰਾਂ ਦੇ ਮੰਤਰ ਦੇ ਮੰਨਣੇ ਕਰਕੇ ਮਨ ਦੇ ਅੰਦਰ ਪਰਮੇਸ਼ਰ ਪ੍ਰੀਤ ਪ੍ਰਤੀਤ ਹੋਇਆ ਆ, ਮਨ ਦੇ ਅੰਦਰ ਭਰੋਸਾ, ਮਨ ਮਾਨਿਆ ਤਾਂ ਹਰ ਜਾਣਿਆ, ਮਨ ਦੇ ਅੰਦਰ ਪ੍ਰਤੀਤ ਕਰਨ ਵਾਲਾ ਜੋ ਸਰੂਪ ਹੈ ਉਹ ਗੁਰਾਂ ਦੇ ਮੰਤਰ ਕਰਕੇ ਪਾਇਆ ਹੈ।
ਜਾਂ ਅਸੁੱਧ ਮਨ ਨੂੰ ਰੋਕਣ ਦੀ ਸੁੱਧ ਮਨ ਕਰਕੇ ਪ੍ਰਤੀਤ ਪਾਈ ਹੈ। ਮਨ ਜੋ ਸਿਰੋਮਣੀ ਪਰਮੇਸ਼ਵਰ ਹੈ, ਉਹਦਾ ਨਾਮ ਮਨਨ ਕਰਨੇ ਕਰਕੇ ਸਿਰੋਮਣੀ ਪਰਮੇਸ਼ਰ ਦੀ ਪ੍ਰਤੀਤ ਪ੍ਰਗਟ ਕਰਨਾ ਪਾ ਲਿਆ ਹੈ।
ਪੂਰੇ ਗੁਰ ਤੇ ਸ਼ਬਦ ਬੁਝਾਈ।
ਇਹ ਪੂਰੇ ਗੁਰੂ ਸਾਹਿਬ ਦੁਆਰਾ ਸ਼ਬਦ ਦੀ ਜਦੋਂ ਬੂਝ ਸਿੱਖਿਆ ਮਹਾਰਾਜ ਨੇ ਬੁਝਾਈ, ਸਮਝ ਪਈ ਤੇ ਕਮਾਈ ਕੀਤੀ ਤੇ ਪ੍ਰਕਾਸ਼ ਹੋਇਆ।
ਜੀਵਨ ਮਰਨ ਕੋ ਸਮਸਰ ਵੇਖੈ।
ਜਿਵੇਂ ਸਾਧ ਸੰਗਤ ਜੀ ਜਿਉਣਾ ਉਵੇਂ ਮਰਨਾ ਹੈ। ਜਿਹੜਾ ਇੱਕੋ ਜਿਹਾ ਨਿਗਾਹ ਨਾਲ ਵੇਖਦਾ ਨਾ, ਮਰਨ ਦਾ ਡਰ ਨਹੀਂ, ਮਰਨੇ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ, ਐਸੀ ਅਵਸਥਾ ਜਿਹਦੀ ਹੋ ਗਈ ਹੈ ਜੀਵਤ ਭਾਵ ਤੋਂ ਮਰ ਕੇ, ਜਿਹੜਾ ਇੱਕੋ ਜਿਹਾ ਵੇਖਦਾ ਸੰਸਾਰ 'ਚ ਜਿਉਣਾ ਸਾਹਾਂ ਅਨੁਸਾਰ ਤੇ ਸਰੀਰ ਦਾ ਛੱਡ ਜਾਣਾ, ਐਸੀ ਦ੍ਰਿਸ਼ਟੀ ਜਾਗ ਪਈ ਹੈ।
ਬਹੁੜ ਨਾ ਮਰੈ ਨਾ ਜਮ ਪੇਖੈ।
ਉਹ ਫੇਰ ਨਹੀਂ ਸਾਧ ਸੰਗਤ ਜੀ ਮੌਤ ਦੇ ਮੂੰਹ 'ਚ ਪਵੇਗਾ ਤੇ ਨਾ ਉਹਨੂੰ ਜਮ ਵੇਖ ਸਕਣਗੇ, ਜਮ ਤਾੜ ਕੇ ਵੇਖ ਨਹੀਂ ਸਕਣਗੇ। ਨਾਮ ਸੁਣਿਆ ਜਮ ਦੂਰੋਂ ਭਾਗੈ, ਮਤ ਮਾਰੈ ਹਰ ਜੀਉ ਬੇਪਰਵਾਹ ਹੈ।
ਘਰ ਹੀ ਮਹਿ ਸਭ ਕੋਟ ਨਿਧਾਨ।
ਇਹ ਘਰ ਉਹਦੇ ਸਤਸੰਗਤ ਵਿੱਚ ਹੀ ਸਾਰੇ ਸਾਧ ਸੰਗਤ ਜੀ ਕਿਲਿਆਂ ਦੀ ਨਿਆਈ ਦਸਵਾਂ ਦੁਆਰ ਹੈ ਤੇ ਸਾਰੇ ਗੁਣਾਂ ਦੇ ਖਜ਼ਾਨੇ ਹਨਗੇ। ਘਰ ਹੀ ਮੈਂ ਉਹਦੇ ਘਰ ਸੰਸਾਰ ਦੇ ਅੰਦਰ ਹੀ ਸਾਰੇ ਕਿਲੇ ਹੈ ਤੇ ਖਜ਼ਾਨੇ ਹਨਗੇ ਬ੍ਰਹਮੰਡ ਦੇ ਅੰਦਰ। ਘਰ ਹਿਰਦੇ ਦੇ ਅੰਦਰ ਹੀ ਸਾਧ ਸੰਗਤ ਜੀ ਕੋਟ ਜਿਹੜਾ ਮਨ ਦਾ ਨਿਰੋਧ ਕਰਨਾ ਹੈ, ਇਹ ਕਿਲਾ ਹੈ ਵਿਕਾਰਾਂ ਦੀ ਨਿਵਰਤੀ ਕਰਨ ਵਾਸਤੇ ਅਤੇ ਨਿਧਾਨ ਨਾਮ ਦਾ ਖਜ਼ਾਨਾ ਹੈ।
ਸਤਿਗੁਰ ਦਿਖਾਏ ਗਿਆ ਅਭਿਮਾਨ।
ਸਤਿਗੁਰੂ ਨੇ ਜਦੋਂ ਹਿਰਦੇ ਦੇ ਅੰਦਰੋਂ ਪ੍ਰਗਟ ਕਰਕੇ ਦਿਖਾਤੇ ਤੇ ਹੰਕਾਰ ਚਲਿਆ ਗਿਆ ਅੰਦਰੋਂ,
ਸਦ ਹੀ ਲਾਗਾ ਸਹਿਜ ਧਿਆਨ।
ਸਦਾ ਵਾਸਤੇ ਸਹਿ ਸਰੂਪ ਵਿੱਚ ਧਿਆਨ ਜੁੜ ਗਿਆ ਹੈ।
ਅਨਦਿਨ ਗਾਵੈ ਏਕੋ ਨਾਮ।
ਰਾਤ ਨੇ ਇੱਕ ਅਦਵੈਤ ਰੂਪ ਪਰਮੇਸ਼ਰ ਦੇ ਨਾਮ ਦਾ ਹੀ ਗਾਉਣਾ ਕਰਦੇ ਹਾਂ।
ਇਸ ਜੁਗ ਮਹਿ ਵਡਿਆਈ ਪਾਈ।
ਇਸ ਕਲਯੁਗ ਦੇ ਜ਼ਮਾਨੇ 'ਚ ਧੰਨ ਉਹ ਪੁਰਖ ਹੈ ਜਿਨ੍ਹਾਂ ਨੇ ਅੰਮ੍ਰਿਤ ਨਾਮ ਦੀ ਵਡਿਆਈ ਪਾ ਲਈ। ਕਿਹੜੀ ਵਡਿਆਈ?
ਪੂਰੇ ਗੁਰ ਤੇ ਨਾਮ ਧਿਆਈ।
ਪੂਰਿਆਂ ਗੁਰਾਂ ਦੁਆਰਾ ਅੰਮ੍ਰਿਤ ਨਾਮ ਨੂੰ ਜਿਹੜਾ ਧਿਆਉਣਾ ਕੀਤਾ, ਇਹ ਵਡਿਆਈ ਪਾਈ ਹੈ।
ਜਹ ਦੇਖਾਂ ਤਹ ਰਹਿਆ ਸਮਾਈ।
ਫਿਰ ਇਸ ਵਡਿਆਈ ਨਾਮ ਦੇ ਧਿਆਉਣੇ ਕਰਕੇ ਕੀ ਮਿਲੀ? ਜਿੱਥੇ ਵੇਖਦੇ ਉੱਥੇ ਪਰਮੇਸ਼ਰ ਹੀ ਵਿਆਪਕ ਹੋ ਰਿਹਾ, ਮਿਲ ਰਿਹਾ ਹੈ, ਐਸਾ ਪ੍ਰਕਾਸ਼ ਹੋ ਗਿਆ।
ਸਦਾ ਸੁਖ ਦਾਤਾ ਕੀਮਤ ਨਹੀਂ ਪਾਈ।
ਉਹ ਸਦਾ ਸੁੱਖਾਂ ਦਾ ਦਾਤਾ ਬ੍ਰਹਮ ਹੈ, ਉਸ ਦੀ ਕੀਮਤ ਕਿਸੇ ਵੇਦ ਸ਼ਾਸਤਰਾਂ ਦੇ ਕਥਨ ਕਰਕੇ ਨਹੀਂ ਪਾਈ ਜਾਂਦੀ।
ਪੂਰੈ ਭਾਗ ਗੁਰ ਪੂਰਾ ਪਾਇਆ।
ਇਹ ਤਾਂ ਭਾਈ ਪੂਰਨ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਪੂਰਨ ਨਿਸ਼ਕਾਮ ਕਰਮ ਕੀਤੇ ਤੇ ਇਹਨਾਂ ਕਰਮਾਂ ਕਰਕੇ, ਨਿਸ਼ਕਾਮ ਕਰਮਾਂ ਕਰਕੇ ਪੂਰਨ ਸਤਿਗੁਰਾਂ ਨੂੰ ਪਾ ਲਿਆ।
ਅੰਤਰ ਨਾਮ ਨਿਧਾਨ ਦਿਖਾਇਆ।
ਸਤਿਗੁਰੂ ਜੀ ਨੇ ਅੰਦਰੋਂ ਹੀ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ, ਅੰਦਰੋਂ ਹੀ ਨਾਮ ਦਾ ਖਜ਼ਾਨਾ ਪ੍ਰਗਟ ਕਰਕੇ ਵਿਖਾਤਾ।
ਗੁਰ ਕਾ ਸ਼ਬਦ ਅਤ ਮੀਠਾ ਲਾਇਆ।
ਜਦੋਂ ਭਾਈ ਸਤਿਗੁਰਾਂ ਦਾ ਸ਼ਬਦ ਅਤਿਅੰਤ ਮਿੱਠਾ ਪਿਆਰਾ ਲਾਇਆ,
ਨਾਨਕ ਤ੍ਰਿਸ਼ਨ ਬੁਝੀ ਮਨ ਤਨ ਸੁਖ ਪਾਇਆ।
ਉਸ ਵੇਲੇ ਸਤਿਗੁਰੂ ਜੀ ਕਹਿੰਦੇ ਸਾਰੀ ਰਸਾਂ ਕਸਣ ਤ੍ਰਿਸ਼ਨਾ ਬੁਝ ਗਈ, ਮਨ ਤਨ ਦੇ ਅੰਦਰ ਸੁਖ ਸਰੂਪ ਬ੍ਰਹਮ ਨੂੰ ਪਾ ਲਿਆ, ਨਿਰੰਤਰ ਸੁਖ ਨੂੰ ਪਾ ਲਿਆ ਹੈ। ਐਸੀ ਕਿਰਪਾ ਮਹਾਰਾਜ ਨੇ ਕੀਤੀ ਹੈ।
ਰਾਗ ਗੁਰ ਕਾ ਸ਼ਬਦ ਅਤ ਮੀਠਾ ਲਾਇਆ, ਨਾਨਕ ਤ੍ਰਿਸ਼ਨ ਬੁਝੀ ਮਨ ਤਨ ਸੁਖ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ। ਸਾਧ ਸੰਗਤ ਜੀ, ਭਾਈ ਜਸਵੰਤ ਸਿੰਘ ਜੀ ਕੀਰਤਨੀਏ ਤੇ ਪ੍ਰਚਾਰਕ ਹਨ, ਬੜੇ ਮਸ਼ਹੂਰ ਹਨ ਇਲਾਕੇ ਵਿੱਚ। ਪਹਿਲਾਂ ਜਥੇ ਨਾਲ ਵੀ ਕੁਛ ਰਹਿੰਦੇ ਰਹੇ ਹਨ।
ਰਾਗ ਬਿਲਾਵਲ ਮਹੱਲਾ ਚੌਥਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਉਦਮ ਮਤ ਪ੍ਰਭ ਅੰਤਰ ਜਾਮੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸਤਿਗੁਰੂ ਤੀਜੇ ਪਾਤਸ਼ਾਹ ਦੇ ਕੱਲ੍ਹ ਸ਼ਬਦ ਸ਼ਾਮ ਨੂੰ ਸੰਪੂਰਨ ਹੋਏ ਹਨ। ਹੁਣ ਮਹਾਰਾਜ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਸਰਬ ਸੁਖਾਂ ਦੇ ਦਾਤੇ ਸਤਿਗੁਰੂ ਜੀ ਅੰਮ੍ਰਿਤ ਰੂਪ ਉਪਦੇਸ਼ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਬੈਠ ਕਰਕੇ ਸੰਗਤਾਂ ਨੂੰ ਪ੍ਰੇਰਨਾ ਨਾ ਹੋ ਸਕਦਾ ਹੈ। ਤਾਂ ਸੁਣ ਕੇ ਗੁਰੂ ਸਾਹਿਬ ਜੀ ਉੱਤਰ ਦੇ ਰਹੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਉਦਮ ਮਤ ਪ੍ਰਭ ਅੰਤਰ ਜਾਮੀ।
ਹੇ ਭਾਈ, ਉਦਮ ਵਾਲੀ ਜਿਹੜੀ ਮੱਤ ਹੈ, ਇਹ ਪ੍ਰਭੂ ਪਰਮੇਸ਼ਰ ਸਮਰੱਥ ਅੰਤਰਜਾਮੀ ਦੀ ਬਖਸ਼ਿਸ਼ ਹੈ। ਚੰਗੇ ਆਹਰ ਸਭ ਕਰਦਾ ਫਿਰੇ, ਆਹਰ ਇੱਕ ਨਾ ਹੋਏ। ਨਾਨਕ ਜਿਤ ਆਹਰ ਜਗ ਉਧਰੈ ਬਿਰਲਾ ਬੂਝੈ ਕੋਏ। ਉਦਮ ਆਦਮੀ ਹਰੇਕ ਪ੍ਰਕਾਰ ਦੇ ਖਾਣ ਪੀਣ ਦੇ, ਪੇਟ ਤੋਰਨ ਦੇ, ਪਰਿਵਾਰ ਦੇ ਗੁਜ਼ਾਰੇ ਦੇ ਬੜੇ ਕਰਦਾ ਫਿਰਦਾ ਹੈ, ਪਰ ਇੱਕ ਵਾਹਿਗੁਰੂ ਦੀ ਪ੍ਰਾਪਤੀ ਦਾ ਉਦਮ ਇਹਦੇ ਪਾਸੋਂ ਨਹੀਂ ਹੁੰਦਾ। ਸੋ ਜਿਸ ਇਸ ਆਹਰ ਦੇ ਨਾਲ ਜਗ 'ਚੋਂ ਉਧਾਰ ਹੋਣਾ, ਉਹ ਕੋਈ ਕੀ ਬਿਰਲਾ ਆਦਮੀ ਹੈ ਇਸ ਗੱਲ ਨੂੰ ਸਮਝਣ ਵਾਲਾ। ਸੋ ਫਰਮਾਉਂਦੇ ਹਨ
ਉਦਮ ਮਤ ਪ੍ਰਭ ਅੰਤਰ ਜਾਮੀ।
ਸਾਹਿਬ ਪੰਜਵੇਂ ਪਾਤਸ਼ਾਹ ਨੇ ਕਹੇ, ਉਦਮ ਕਰਿੰਦਿਆ ਜੀਉ ਤੂੰ ਕਮਾਵੰਦਿਆ ਸੁਖ ਭੁੰਚ, ਧਿਆਇਂਦਿਆ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਹਜ਼ੂਰ ਫਰਮਾਉਂਦੇ ਹਨ,
ਉਦਮ ਮਤ ਪ੍ਰਭ ਅੰਤਰ ਜਾਮੀ।
ਜਿਹੜਾ ਮਤੀ ਦੇ ਅੰਦਰ ਪਰਮੇਸ਼ਰ ਦੇ ਭਜਨ Simran ਦਾ ਉਦਮ ਕਰਨਾ ਹੈ, ਇਹ ਉੱਤਮ ਉਦਮ ਹੈ, ਸਾਰਿਆਂ ਚੋਂ ਸ੍ਰੇਸ਼ਟ ਉੱਤਮ ਉੱਤਮ ਉਦਮ ਹੈ ਇਹ। ਬੁੱਧੀ ਦੇ ਅੰਦਰ ਹੇ ਪ੍ਰਭੂ ਅੰਤਰਯਾਮੀ ਸੱਚੇ ਪਾਤਸ਼ਾਹ ਆਪ ਪ੍ਰੇਰਕ ਹੋ।
ਜਿਉ ਪ੍ਰੇਰੇ ਤਿਉ ਕਰਨਾ।
ਜਿਵੇਂ ਮਹਾਰਾਜ ਪ੍ਰੇਰਨਾ ਕਰਦੇ ਹੋ ਉਸੇ ਪ੍ਰਕਾਰ ਕਰਨਾ ਕਰੀਦਾ ਹੈ। ਜਿਵੇਂ ਹੋਰ ਪ੍ਰੇਰਨਾ ਵੀ ਹੈ ਚੇਤਨ ਆਪਦੀ ਕਰਕੇ ਸਾਰੇ ਜੀ ਜੰਤ ਵਿਹਾਰਾਂ 'ਚ ਪ੍ਰਵਿਰਤ ਹਨ। ਇਉਂ ਮਹਾਰਾਜ ਜਿਵੇਂ ਆਪਦੇ ਪਿਆਰਿਆਂ ਨੂੰ ਪ੍ਰੇਰੋ, ਉਸੇ ਪ੍ਰਕਾਰ ਅਸੀਂ ਮਹਾਰਾਜ ਉੱਤਮ ਜੇ ਉੱਦਮ ਹੈ, ਇਹ ਸ਼੍ਰੇਸ਼ਟ ਜਿਹੜਾ ਉੱਦਮ ਹੈ ਬੁੱਧੀ ਦੇ ਅੰਦਰ, ਇਹ ਪ੍ਰਭੂ ਆਪ ਦਾ ਨਿਸ਼ਚਾ ਕਰਨ ਦਾ ਅੰਤਰਜਾਮੀ ਜਿਵੇਂ ਪ੍ਰੇਰਨਾ ਕਰੋ ਅਸੀਂ ਕਰਨਾ ਕਰਦੇ ਹਾਂ।
ਜਿਉ ਨਟੂਆ ਤੰਤ ਵਜਾਏ ਤੰਤੀ,
ਆਪਣੇ ਸਾਧਨ ਦੀ ਹੰਗਤਾ ਰਹਿਣ ਹੀ ਨਹੀਂ ਦਿੰਦੇ। ਸੱਚੇ ਪਾਤਸ਼ਾਹ ਕਹਿੰਦੇ ਹਨ, ਜਿਉ ਨਟੂਆ ਤੰਤ ਵਜਾਏ ਤੰਤੀ, ਜਿਸ ਪ੍ਰਕਾਰ ਨਟ ਜਿਹੜਾ ਹੈ ਉਹ ਤੰਤੀ ਤੰਦ ਵਾਲੇ ਬਾਜੇ ਨੂੰ ਵਜਾਉਂਦਾ ਹੈ।
ਤਿਉ ਵਾਜਹਿ ਜੰਤ ਜਨਾ।
ਇਸ ਪ੍ਰਕਾਰ ਨਟੂ ਦੀ ਨਿਆਈ ਈਸ਼ਵਰ ਹੈ, ਪਰਮੇਸ਼ਰ ਹੈ, ਤੇ ਤੰਤੀ ਤਾਰ ਚੇਤਨ ਸੱਤਾ ਦੀ ਜਿਵੇਂ ਜਿਵੇਂ ਕਿਸੇ ਦੇ ਅੰਦਰ ਵਜਾਉਂਦਾ ਖੜਕਾਉਂਦਾ ਹੈ,
ਤਿਉ ਵਾਜਹਿ ਜੰਤ ਜਨਾ।
ਜਿਵੇਂ ਜੀਵ ਜਨ ਪੁਰਖ ਨੇ ਸਾਰੇ ਜੰਤ ਬਾਜਿਆਂ ਦੀ ਨਿਆਈ ਹੈ। ਬਾਜਿਆਂ 'ਚ ਜਿਸ ਪ੍ਰਕਾਰ ਬਜੰਤਰੀ ਵਜਾਵੇ, ਉਵੇਂ ਬਾਜਿਆਂ 'ਚੋਂ ਰਾਗ ਜਿੰਨੇ ਹਨਗੇ ਸੱਤ ਸੁਰਾਂ ਦੇ ਵਿੱਚ ਉਹੋ ਜਿਹੇ ਰਾਗ ਵੱਜਦੇ ਹੈ। ਇਸੇ ਪ੍ਰਕਾਰ ਹੇ ਮਹਾਰਾਜ ਜੰਤ ਜਨ ਜੀਵ ਜਿੰਨੇ ਸਾਰੇ ਤਾਂ ਬਾਜਿਆਂ ਦੀ ਨਿਆਈ ਹਨਗੇ, ਤੇ ਜਿਵੇਂ ਜਿਵੇਂ ਆਪ ਚੇਤਨ ਸਤ ਦੀ ਤਾਰ ਨੂੰ ਵਜਾਉਂਦੇ ਹੋ, ਇਹ ਤੰਤਰੀ ਹੈ ਤੂੰ ਸੱਚੇ ਪਾਤਸ਼ਾਹ ਚਲਾਉ ਵਜਾਉਣ ਵਾਲਾ, ਉਵੇਂ ਜੀਵ ਬਾਜਿਆਂ ਦੀ ਨਿਆਈ ਵੱਜ ਰਹੇ ਹਨ। ਕੋਈ ਉੱਤਮ ਹੈ, ਕੋਈ ਮੱਧਮ ਹੈ, ਕੋਈ ਕਨਿਸ਼ਟ ਹੈ, ਕੋਈ ਸ਼ਾਂਤ ਕੀ ਬੋਲ ਹੈ, ਕਿਸੇ ਦਾ ਰਾਜਸੀ ਹੈ, ਕਿਸੇ ਦਾ ਤਾਮਸੀ ਹੈ, ਉਵੇਂ ਬਾਜਿਆਂ ਦੀ ਨਿਆਈ ਇਹ ਵੱਜ ਰਹੇ ਹਨ।
ਜਪ ਮਨ ਰਾਮ ਨਾਮ ਰਸਨਾ।
ਆਪਣੇ ਮਨ ਨੂੰ ਸਿੱਖਿਆ ਦੇਈਏ, ਹੇ ਮੇਰੇ ਮਨਾ, ਜੋ ਸਿਰੋਮਣੀ ਰਾਮ ਹੈ, ਇਸਦਾ ਰਮਿਆ ਹੋਇਆ ਜੋ ਰਾਮ ਹੈ, ਇਸਦੇ ਨਾਮ ਨੂੰ ਰਸਨਾ ਕਰਕੇ ਵੀ ਜਪਿਆ ਕਰ, ਤੇ ਮਨ ਕਰਕੇ ਵੀ ਜਪਿਆ ਕਰ, ਰੋਮ ਰੋਮ ਕਰਕੇ ਵੀ ਜਪਿਆ ਕਰ।
ਮਸਤਕ ਲਿਖਤ ਲਿਖੇ ਗੁਰ ਪਾਇਆ,
ਇਹ ਭਾਈ ਜਿਨ੍ਹਾਂ ਦੇ ਮੱਥੇ ਦੇ ਪੂਰਬਲੇ ਨਿਸ਼ਕਾਮ ਕਰਮ ਕੀਤੇ ਹੋਏ ਸੀ, ਉਹਨਾਂ ਦੇ ਲੇਖ ਵਾਹਿਗੁਰੂ ਨੇ ਲਿਖ ਦਿੱਤਾ ਹੈ, ਉਹਨਾਂ ਨੇ ਸਤਿਗੁਰੂ ਨਾਨਕ ਦੇਵ ਪੂਰਿਆਂ ਗੁਰਾਂ ਨੂੰ ਪਾਇਆ ਹੈ।
ਹਰ ਹਿਰਦੈ ਹਰ ਬਸਨਾ।
ਉਹਨਾਂ ਦੇ ਹਿਰਦੇ 'ਚ ਹਰ ਹਰ ਪਰਮੇਸ਼ਰ ਦਾ ਨਾਮ ਬਸਣਾ ਬਸਣਾ ਕੀਤਾ ਹੈ। ਬਸਣਾ ਜਿਸ ਪ੍ਰਕਾਰ ਹੈ ਸਾਧ ਸੰਗਤ ਜੀ, ਹਰਨ ਦੀ ਨਾਭੀ ਦੇ ਵਿੱਚ ਖੁਸ਼ਬੂ ਦਾ ਨਾਪਾ ਹੁੰਦਾ ਹੈ, ਇਹ ਬਸਣਾ ਨਾਪੇ ਦੀ ਨਿਆਈ ਹੈ। ਹਰੀ ਦਾ ਨਾਮ ਭਗਤੀ ਰੂਪ ਮਹਿਕ ਦੇਣ ਵਾਲਾ, ਉਹਨਾਂ ਦੇ ਹਿਰਦੇ 'ਚ ਹਰੀ ਨੇ ਆਪ ਬਸਣਾ ਕੀਤਾ ਹੈ, ਜਿਨ੍ਹਾਂ ਦੇ ਹਿਰਦੇ 'ਚ ਨਾਮ ਵਸਿਆ ਹੈ।
ਰਹਾਉ। ਮਾਇਆ ਗ੍ਰਸਤ ਭ੍ਰਮਤ ਹੈ ਪ੍ਰਾਨੀ,
ਇਹ ਮਾਇਆ ਕਰਕੇ ਗ੍ਰਸਤ ਗ੍ਰਸੇ ਹੋਏ ਜੀਵ ਭਰਮਦੇ ਰਹਿੰਦੇ ਪ੍ਰਾਣੀ ਜੂਨਾਂ ਦੇ ਵਿੱਚ, ਵਿਹਾਰਾਂ 'ਚ ਭਰਮਦੇ ਰਹਿੰਦੇ ਆ। ਮਾਇਆ ਨੂੰ ਇਕੱਠੀ ਕਰਨ ਵਾਸਤੇ ਕੋਈ ਟੋਕਰੀ ਪਾਉਂਦਾ ਹੈ, ਕੋਈ ਨੌਕਰੀ ਕਰਦਾ ਹੈ, ਕੋਈ ਵਪਾਰ ਕਰਦਾ ਹੈ, ਕੋਈ ਖੇਤੀ ਕਰਦਾ ਹੈ, ਕੋਈ ਦੁਕਾਨ ਕਰਦਾ ਹੈ। ਇਉਂ ਮਾਇਆ ਦੇ ਗ੍ਰਸੇ ਹੋਏ ਜੀਵ ਉਦਮਾਂ ਵਿੱਚ ਆਪੋ ਆਪਣੇ 'ਚ ਭਰਮ ਦੇ ਵਿਚਰਦੇ ਫਿਰਦੇ ਰਹਿੰਦੇ ਹਨ।
ਰਖ ਲੇਵੋ ਜਨ ਆਪਣਾ।
ਸਾਨੂੰ ਤਾਂ ਮਹਾਰਾਜ ਆਪ ਦਾ ਜਨ ਬਣਾ ਕੇ ਰੱਖ ਲਓ ਇਹਨਾਂ ਵਿਹਾਰਾਂ ਚੋਂ, ਤੇਰੇ Simran ਵਿੱਚ ਹੀ ਜੁੜੇ ਰਹੀਏ, ਐਸੀ ਕਿਰਪਾ ਕਰੋ ਸਾਡੇ ਤੇ।
ਜਿਉ ਪ੍ਰਹਿਲਾਦ ਹਰਨਾਖਸ ਗ੍ਰਸਿਓ।
ਜਿਸ ਪ੍ਰਕਾਰ ਮਹਾਰਾਜ ਪ੍ਰਹਿਲਾਦ ਦੇ ਤਾਈਂ ਹਰਨਾਕਸ਼ ਨੇ ਹਿਰਨ ਪੀਲੀਆਂ ਅੱਖਾਂ ਵਾਲਾ ਜਿਹੜਾ ਹਰਨਾਕਸ਼ ਸੀ, ਹਿਰਨ ਕਸ਼ਯਪ ਵੀ ਇਹਦਾ ਨਾਮ ਪੁਰਾਣਾ ਚਾਹੁੰਦਾ ਹੈ, ਇਸ ਨੇ ਗ੍ਰਸ ਲਿਆ ਸੀ।
ਹਰ ਰਾਖਿਓ ਹਰ ਸਰਨਾ।
ਹੇ ਹਰੀ, ਉਹ ਆਪਦੀ ਸ਼ਰਨ ਪਿਆ ਸੀ ਪ੍ਰਹਿਲਾਦ, ਉਹਦੀ ਹਰੀ ਆਪ ਨੇ ਰੱਖਿਆ ਕੀਤੀ ਹੈ। ਇਸ ਪ੍ਰਕਾਰ ਆਪ ਜੈਸਾ ਮਹਾਰਾਜ ਹਰਨਾਕਸ਼ ਦੇ ਹਰ ਮੇਟਣ ਵਾਲਾ ਆਪ ਦੇ ਸਦਰਸ ਨਹੀਂ ਕੋਈ, ਆਪ ਐਡੇ ਬਲੀ ਹੋ ਸੱਚੇ ਪਾਤਸ਼ਾਹ। ਇਸੇ ਪ੍ਰਕਾਰ ਪ੍ਰਹਿਲਾਦ ਦੀ ਨਿਆਈ ਪਰਮ ਅਹਿਲਾਦ, ਪਰ ਵਿਸ਼ੇਸ਼ ਕਰਕੇ ਅਹਿਲਾਦ ਆਨੰਦ ਦੀ ਭਾਵਨਾ ਕਰਨ ਵਾਲਾ ਜਿਹੜਾ ਜਗਿਆਸੂ, ਉਹ ਪ੍ਰਹਿਲਾਦ ਭਗਤ ਹੈ। ਤੇ ਉਸ ਦੇ ਤਾਈਂ ਹਰਨਾਕਸ਼ ਪੀਲੀਆਂ ਅੱਖਾਂ ਵਾਲਾ, ਪਿਲੱਤਨ ਪੈਦਾ ਕਰਨ ਵਾਲਾ, ਦੁਨੀਆ ਦੇ ਪਦਾਰਥਾਂ ਦਾ ਵਿੱਚ ਅੱਖ ਲਾਉਣ ਵਾਲਾ, ਪੀਲਾ ਸੋਨਾ ਹੁੰਦਾ, ਸੋਨੇ ਆਦਿਕਾਂ ਜੇ ਚਿੱਤ ਨੂੰ ਲਾਉਣ ਵਾਲਾ ਜੋ ਅਗਿਆਨ ਹੈ, ਇਸ ਨੇ ਪਰਮੇਸ਼ਰ ਦੇ ਆਨੰਦ ਦੀ ਇੱਛਾ ਵਾਲੇ ਅਧਿਕਾਰੀ ਨੂੰ ਪਕੜ ਲਿਆ ਹੈ।
ਹਰ ਰਾਖਿਓ ਹਰ ਸਰਨਾ।
ਹਰੀ, ਜਿਨ੍ਹਾਂ ਨੇ ਤੇਰੇ ਨਾਮ ਦੀ ਸ਼ਰਨ ਲਈ ਹੈ, ਉਹਨਾਂ ਤੋਂ ਰੱਖਣਾ ਕੀਤਾ, ਸਾਨੂੰ ਵੀ ਰੱਖਿਆ ਕਰਿਓ ਸਾਡੀ ਵੀ।
ਕਵਨ ਕਵਨ ਕੀ ਗਤ ਮਿਤ ਕਹੀਐ।
ਹੇ ਪਰਮੇਸ਼ਰ, ਕਿਹੜਿਆਂ ਕਿਹੜਿਆਂ ਦੀ ਗਤ ਪ੍ਰਾਪਤੀ ਜਿਵੇਂ ਆਪ ਦੀ ਹੋਈ ਹੈ, ਉਹਨਾਂ ਦੀ ਮਿਤ ਮਿਣਤੀ ਕਰਕੇ ਕਿਹੜਿਆਂ ਕਿਹੜਿਆਂ ਦੀ ਗਤੀ ਜਿਵੇਂ ਮੁਕਤ ਹੋਏ ਹੈ, ਕਿਹੜਿਆਂ ਕਿਹੜਿਆਂ ਨੂੰ ਗਤ ਤੁਸੀਂ ਪ੍ਰਾਪਤ ਹੋਏ ਹੋ, ਜਿਨ੍ਹਾਂ ਦੀ ਕਲਿਆਣ ਕੀਤੀ ਹੈ, ਉਹਨਾਂ ਦੀ ਕਿਸ ਕਿਸ ਦੀ ਮਿਣਤੀ ਕਰਕੇ ਦੱਸੀਏ ਮਰਜ਼ਾਦਾ ਨਾਲ।
ਹਰ ਕੀਏ ਪਤਿਤ ਪਵੰਨਾ।
ਹੇ ਹਰੀ, ਅਕਾਲ ਪੁਰਖ ਆਪ ਨੂੰ ਪਾਪੀ ਵੀ ਪਵਿੱਤਰ ਕਰ ਲਿਆ, ਐਡਾ ਕਿਰਪਾਲੂ ਹੈ ਆਪ।
ਉਹ ਢੋਵੈ ਢੋਰ ਹਾਥ ਚਮ ਚਮਰੇ।
ਲਓ ਹੋਰ ਕਹੀ ਤਾਂ ਕੀ ਕਹਿਣੀ ਹੈ, ਰਵਿਦਾਸ ਬਾਬਤ ਕਹਿੰਦੇ ਹਾਂ, ਉਹ ਢੋਐ ਚੋ ਢੋਰ ਹਾਥ ਚਮ ਚਮਰੇ। ਉਹਨਾਂ ਦੀ ਕੁਲ ਦੇ ਲੋਕ ਢੋਰ ਮੁਰਦਿਆਂ ਪਸ਼ੂਆਂ ਨੂੰ ਢੋਂਦੇ ਸਨ ਚਮਿਆਰ ਜਿਹੜੇ, ਅਤੇ ਰਵਿਦਾਸ ਭਗਤ ਦੇ ਵੀ ਹੱਥ ਚੰਮ ਦੇ ਚਮੜਿਆਂ 'ਚ ਚਿੰਬੜੇ ਰਹਿੰਦੇ ਸੀ। ਚੰਮ ਦੇ ਚਮੜੇ ਕੀ ਟੁਕੜੇ ਜਿਹੜੇ ਹੁੰਦੇ ਚੰਮ ਦੇ ਤਸਮੇ ਜੇ ਆ ਤਲੇ ਰੱਖਣ ਵਾਲੇ, ਜੁੱਤੀਆਂ ਦੇ ਸਿਉਣ ਵਾਲੇ, ਉਹ ਹੱਥ ਵਿੱਚ ਹੀ ਰੱਖਦੇ ਸੀ ਮੇਚ ਲੈਣ ਵਾਸਤੇ। ਇਹ ਹੱਥ ਚਮੜਿਆਂ ਵਿੱਚ ਚਿੰਬੜੇ ਹੀ ਰਹਿੰਦੇ ਸੀ ਉਹਨਾਂ ਦੇ।
ਹਰ ਉਧਰਿਓ ਪਰਿਓ ਸਰਨ।
ਹੇ ਹਰੀ, ਤੇਰੀ ਸ਼ਰਨ ਪੈ ਕੇ ਉਹ ਰਵਿਦਾਸ ਭਗਤ ਵੀ ਉਧਰ ਗਿਆ, ਮੁਕਤ ਹੋ ਗਿਆ। ਐਸੀ ਆਪਦੀ ਸ਼ਰਨ ਹੈ ਸੱਚੇ ਪਾਤਸ਼ਾਹ। ਜਿਹੜੇ ਭੈੜੇ ਕੰਮ ਕਰਨ ਵਾਲੇ, ਜੁੱਤੇ ਸਿਉਣ ਦਾ ਕੰਮ ਕਰਨ ਵਾਲੇ ਵੀ ਸਨ, ਉਹ ਵੀ ਆਪਦਾ ਭਜਨ ਕਰਕੇ ਸ਼ਰਨ ਪੈ ਕੇ ਮੁਕਤ ਹੋ ਗਏ ਹਨ।
ਪ੍ਰਭ ਦੀਨ ਦਿਆਲ ਭਗਤ ਭਵ ਤਾਰਨ।
ਹੇ ਪ੍ਰਭੂ ਸਮਰੱਥ, ਆਪ ਕੈਸੇ ਹੋ? ਪ੍ਰਭੂ ਗਰੀਬਾਂ ਤੇ ਦਇਆ ਕਰਨ ਵਾਲੇ ਹੋ, ਭਗਤਾਂ ਨੂੰ ਸੰਸਾਰ ਸਮੁੰਦਰ ਦੇ ਭੈ ਤੋਂ ਤਾਰਨ ਵਾਲੇ ਹੋ।
ਹਮ ਪਾਪੀ ਰਾਖ ਪਪਨਾ।
ਹੇ ਸੱਚੇ ਪਾਤਸ਼ਾਹ, ਅਸੀਂ ਪਾਪੀਆਂ ਦੇ ਵੀ ਪਪਨਾ ਪਾਪੀ ਹਾਂ, ਸਾਡੀ ਰੱਖਿਆ ਕਰੋ ਗਰੀਬ ਨਵਾਜ। ਪਾਪੀਆਂ ਦੇ ਵੀ ਪਾਪੀ ਅਸੀਂ ਹਾਂ, ਸਾਡੀ ਰੱਖਿਆ ਕਰੋ। ਹਮ ਪਾਪੀ ਰਾਖ ਪਪਨਾ, ਸਾਨੂੰ ਪਾਪੀਆਂ ਨੂੰ ਰੱਖਣਾ ਕਰੋ ਪਾ ਕੇ ਪਨਾਹ ਵਿੱਚ, ਆਪਦੀ ਸ਼ਰਨ ਵਿੱਚ ਪਾ ਕੇ ਸੱਚੇ ਪਾਤਸ਼ਾਹ ਸਾਨੂੰ ਪਾਪੀਆਂ ਨੂੰ ਵੀ ਰੱਖ ਲਓ।
ਹਰ ਦਾਸਨ ਦਾਸ ਦਾਸ ਹਮ ਕਰੀਅਹੁ।
ਹੇ ਹਰੀ, ਜੋ ਆਪਦੇ ਸੇਵਕਾਂ ਦੇ ਸੇਵਕ ਮਨ ਬਾਣੀ ਸਰੀਰ ਕਰਕੇ ਉਹਨਾਂ ਦੇ ਸੇਵਕ ਸਾਨੂੰ ਬਣਾ ਦਿਓ।
ਜਨ ਨਾਨਕ ਦਾਸ ਦਾਸੰਨਾ।
ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਫਰਮਾਉਂਦੇ ਨੇ, ਹੇ ਮਹਾਰਾਜ, ਤੇਰੇ ਦਾਸਾਂ ਦੇ ਦਾਸ ਹਾਂ, ਤੇਰੇ ਦਾਸਾਂ ਦੇ ਪਾਸੋਂ ਤੇਰੇ ਸਰੂਪ ਨੂੰ ਦਸੰਨਾ ਪੁੱਛਣਾ ਕਰੀਏ, ਉਹਨਾਂ ਪਿਆਰਿਆਂ ਦੇ ਸੇਵਕਾਂ ਦੇ ਸੇਵਕ ਮਨ ਬਾਣੀ ਸਰੀਰ ਕਰਕੇ ਸਾਨੂੰ ਬਣਾਓ।